ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਾਜੇ ਸਾਂਸੀ ਹਲਕੇ ਤੋਂ ਦੋ ਤਿੰਨ ਗੱਡੀਆਂ ਲੈ ਕੇ ਆਏ ਆ ਤਰਨਤਾਰਨ ਹਲਕੇ 'ਚ ਭਾਈ ਮਨਦੀਪ ਸਿੰਘ ਦੀ ਸਪੋਰਟ 'ਚ, ਜਿਨ੍ਹਾਂ ਦਾ ਭਾਈ ਸੰਦੀਪ ਸਿੰਘ ਸਣੀ ਆ, ਜਿਨ੍ਹਾਂ ਨੇ ਜਿਹੜਾ ਸੂਰੀ ਸੀ ਸ਼ਿਵ ਸੈਨਾ ਦਾ ਆਗੂ, ਜਿਹੜਾ ਆਪਣੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਦਾ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਬਹੁਤ ਮਾੜੇ ਸ਼ਬਦ ਕੱਢਦਾ ਸੀ ਮੂੰਹ ਚੋਂ, ਉਹਨੂੰ ਸੰਦੀਪ ਸਿੰਘ ਸਣੀ ਨੇ ਗੱਡੀ ਚੜ੍ਹਾਇਆ। ਤੇ ਫਿਰ ਵੇਖੋ ਜਿਹੜਾ ਸੂਬਾ ਸਰਹੰਦ ਆ, ਉਹਨੇ ਸਕੂਲਾਂ ਚੋਂ ਬੱਚੇ ਨਿੱਕੇ ਨਿੱਕੇ ਕੱਢ ਕੇ ਮਾਰੇ ਤੇ ਜਿਹੜੀਆਂ ਜਨਾਨੀਆਂ ਸੀ, ਮੰਨ ਲਓ ਆਪਣੀਆਂ ਧੀਆਂ ਭੈਣਾਂ, ਉਹਨਾਂ ਨੂੰ ਦੋਵਾਂ ਲੱਤਾਂ ਤੋਂ ਫੜ ਕੇ ਟਰੈਕਟਰ ਪਾ ਕੇ ਖਿੱਚਿਆ, ਚੱਡੇ ਮੰਨ ਲਓ ਆਪਣੀਆਂ ਜਨਾਨੀਆਂ ਦੇ, ਜਿਹੜੀਆਂ ਧੀਆਂ ਭੈਣਾਂ ਦੇ ਆਪਣੀਆਂ ਦੇ, ਬਹੁਤ ਉਹਨੇ ਜਿਹੜਾ ਗੰਦਾ ਸਲੂਕ ਕੀਤਾ ਸੀ। ਫਿਰ ਉਹਨੂੰ ਸਰਹੰਦ ਨੂੰ ਫਿਰ ਸੰਦੀਪ ਸਿੰਘ ਸਣੀ ਨੇ ਸੋਧਾ ਲਾਇਆ ਤੇ ਉਹਨਾਂ ਦੇ ਆਪਾਂ ਮੰਨ ਲਓ ਜਿਹੜੀ ਉਹਨਾਂ ਕੁਰਬਾਨੀ ਏਡੀ ਤਗੜੀ ਦਿੱਤੀ, ਆਪਾਂ ਉਹਨਾਂ ਦੇ ਮੂੰਹ ਨੂੰ ਮੰਨ ਲਓ ਆਪਣੇ ਧਰਮ ਦੇ ਨਾਂ ਤੇ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਏ। ਚਲੋ ਆਪਾਂ ਸਰਕਾਰਾਂ ਵੇਖੀਆਂ ਹੀ ਆ ਤਿੰਨੇ ਵੀ ਕਿਹੜਾ ਕਿੱਦਾਂ ਦਾ ਵਾ, ਕੌਣ ਕੀ ਆ, ਕਿੱਦਾਂ ਦੇ ਕੰਮ ਕੀਤੇ, ਵਿਕਾਸ ਕੋਈ ਨਹੀਂ ਕੀਤਾ। ਮੰਨ ਲਓ ਜਿਹੜਾ ਬਾਦਲ ਆ, ਉਹਨੇ ਵੀ ਆ ਕੇ ਦਰਬਾਰ ਸਾਹਿਬ ਆਪਣੀ ਗਲਤੀ ਮੰਨ ਲਈ ਵੀ ਮੈਂ ਸਾਰਾ ਕੁਝ ਕੀਤਾ ਵਾ, ਤੇ ਆਪਾਂ ਫਿਰ ਵੀ ਜੇ ਉਹਨਾਂ ਨੂੰ ਵੋਟਾਂ ਪਾਈਏ ਤੇ ਬੜੀ ਮਾੜੀ ਗੱਲ ਆ। ਬਾਕੀ ਜਿਹੜੀਆਂ ਆਪਾਂ ਵੋਟਾਂ ਧਰਮ ਦੇ ਨਾਂ ਤੇ ਪਾਉਣੀਆਂ ਵਾ, ਤੇ ਧਰਮ ਇਦਾਂ ਹੀ ਆਉਣਾ ਵਾ ਅੱਗੇ ਭਾਈ। ਜਿੱਦਾਂ ਮੰਨ ਲਓ ਕਿ ਮਹਾਰਾਜਾ ਰਣਜੀਤ ਸਿੰਘ ਸੀ, ਉਹਨਾਂ ਨੇ ਰਾਜ ਕੀਤਾ। ਰਾਜ ਧਰਮ ਮੰਨ ਲਓ ਜਿਹੜੇ ਲੋਕ ਸਪੋਰਟ ਕਰਦੇ ਆਪਾਂ ਨੂੰ, ਆਪਣੀਆਂ ਵੋਟਾਂ ਹੋਣਗੀਆਂ, ਵੱਧ ਚੜ੍ਹ ਕੇ ਆਪਾਂ ਭਾਈ ਮਨਦੀਪ ਸਿੰਘ ਨੂੰ ਜਿਤਾਵਾਂਗੇ। ਤੇ ਧਰਮ ਆ ਜਿਹੜਾ, ਉਹ ਵੀ ਰਾਜ ਤੋਂ ਬਿਨਾਂ ਨਹੀਂ ਚੱਲਦਾ। ਜੇ ਆਪਣੀ ਜੁੱਤੀ ਕਾਇਮ ਹੋਊਗੀ ਨਾ, ਤੇ ਰਾਜ ਫੇਰ ਹੀ ਆਉਂਦਾ ਵਾ। ਮੰਨ ਲਓ ਜੇ ਆਪਣਾ ਰਾਜ ਨਾ ਆਇਆ ਤੇ ਆਪਾਂ ਫੇਰ ਛਿੱਤਰ ਖਾਣੇ ਆ ਇਹਨਾਂ ਤੋਂ, ਅੱਗੇ ਵੀ ਖਾਣ ਹੀ ਡਏ ਆ। ਤੇ ਬਾਕੀ ਚਲੋ ਵਾਹਿਗੁਰੂ ਕਿਰਪਾ ਕਰੇ ਭਾਈ ਮਨਦੀਪ ਸਿੰਘ ਤੇ। 11 ਤਰੀਕ ਨੂੰ ਵੋਟਾਂ ਬਾਬਾ ਜੀ, 14 ਤਰੀਕ ਨੂੰ ਵੋਟਾਂ ਵਾ ਤੇ ਲੱਗ ਜਾਣਾ ਪਤਾ। ਬਾਕੀ ਚਲੋ ਇਹ ਤੇ ਦੁਨੀਆ ਦੇ ਆਪਣੀ ਸਮਝ ਆ ਨਾ ਵੀ ਆਪਾਂ ਧਰਮ ਦੇ ਨਾਂ ਤੇ ਚੱਲਣਾ ਕਿ ਜਾਂ ਬੇਗੈਰਤ ਹੋ ਕੇ ਚੱਲਣਾ ਵਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਚਲੋ ਮੰਨ ਲਓ ਆਪਣੇ ਨਾ ਜਿਹੜੇ ਯੂਥ ਦੇ ਮੁੰਡੇ ਆ, ਮੰਨ ਲਓ ਜਿੱਦਾਂ ਮੋਨੇ ਆ, ਪਰ ਜਿਹੜੀ ਇਹਨਾਂ ਦੇ ਦਿਲਾਂ 'ਚ ਸਿੱਖੀ ਕਾਇਮ ਆ, ਬਾਬੇ ਦੀਪ ਸਿੰਘ ਨੂੰ ਬਹੁਤ ਆਪਾਂ ਮੰਨ ਲਓ ਐਤਵਾਰ ਦੇ ਐਤਵਾਰ ਵੀ ਸੇਵਾ ਕਰਦੇ ਮੁੰਡੇ ਬਹੁਤ ਵੱਧ ਚੜ੍ਹ ਕੇ। ਡਰ ਹੁੰਦਾ ਇੱਕ ਬੰਦਾ ਜਿਹੜਾ ਮੋਨਾ ਨਾ, ਉਹ ਗੁਰੂ ਸਾਹਿਬ ਤੋਂ ਬਹੁਤ ਡਰਦਾ ਵਾ ਕਿ ਕੋਈ ਮੇਰੇ ਤੋਂ ਗਲਤੀ ਨਾ ਹੋ ਜੇ। ਤੇ ਇਹ ਨਹੀਂ ਆਪਾਂ ਮੰਨ ਲਓ ਕਈਆਂ ਲੋਕਾਂ ਨੇ ਕਮੈਂਟ ਵੀ ਕਰਨੇ ਆ, ਆਪ ਮੋਨੇ ਆ ਤੇ ਇਦਾਂ ਤੁਰੇ ਫਿਰਦੇ। ਬਾਬਾ ਜੀ, ਇਹ ਭਾਵੇਂ ਅਸੀਂ ਮੋਨੇ ਹੀ ਆ ਨਾ, ਸਾਡੇ ਅੰਦਰ ਸਿੱਖੀ ਲਈ ਬਹੁਤ ਜਿਹੜਾ ਸਤਿਕਾਰ ਆ। ਤੇ ਚਲੋ ਕੋਈ ਸਮਾਂ ਆਊਗਾ ਤੇ ਜਿੱਥੇ ਲੋੜ ਪਊਗੀ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਬਾਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਕਿਹਾ ਸੀ, ਆਂਦਾ ਬਾਬਾ ਜੀ ਆ ਤੁਹਾਡੇ ਨਾਲ ਕਈ ਮੋਨੇ ਘੋਨੇ ਵੀ ਤੁਰੇ ਫਿਰਦੇ ਆ। ਉਹਨਾਂ ਨੇ ਇਹ ਗੱਲ ਕਹੀ ਵੀ ਇਹ ਮੇਰੀਆਂ ਤੋਪਾਂ ਆ।
ਹਾਂਜੀ, ਹੋਰ ਬਾਕੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰਨੀ ਆ। ਆਪਾਂ ਰੈਲੀ ਕੱਢਣੇ, ਤੁਹਾਨੂੰ ਦਿਖਾਉਨੇ ਆ। ਭਾਈ ਮਨਦੀਪ ਸਿੰਘ ਪਿੱਛੇ ਬਹੁਤ ਸਪੋਰਟ ਦਾ ਕਰਨ। ਅੱਜ ਨਾਲ ਸਾਡਾ ਅੱਜ ਰਾਜਾ ਸਾਂਸੀ ਹਲਕੇ ਤੋਂ ਬਾਬਾ ਜੀ ਮੁੰਡੇ ਆਏ ਆ ਸਪੋਰਟ ਕਰਨ ਤਰਨ ਤਾਰਨ ਹਲਕੇ 'ਚ। ਇੰਨੀ ਮੰਨ ਲਓ ਉਹਨਾਂ ਦੇ ਅੰਦਰ ਜਿਹੜਾ ਵਾ ਸਤਿਕਾਰ ਆ ਜਿਹੜਾ ਵਾ ਭਾਈ ਮਨਦੀਪ ਸਿੰਘ ਦੇ ਲਈ।
ਜੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਜੇ, ਇਹ ਨਸ਼ੇ ਦੇ ਸੌਦਾਗਰਾਂ ਨੂੰ ਭਜਾ ਦਿਓ ਪਿੰਡਾਂ ਤੋਂ। ਇਹ ਨਸ਼ੇ ਦੇ ਸੌਦਾਗਰਾਂ ਦਾ ਖਹਿੜਾ ਛੁਡਾ ਲਓ। ਇਹ ਨਸ਼ੇ ਦੇ ਸੌਦਾਗਰ ਜੇ, ਇਹ ਝਾੜੂ ਵਾਲਿਆਂ ਉਹਨੇ ਖਰਲ ਕੀਤਾ ਬੰਦਾ ਆਂਦਾ, ਖਰਲ ਕੀਤਾ, ਜਿਹਨੇ 10 ਸਾਲ ਅਕਾਲੀ ਦਲ ਦੀ ਤੱਕੜੀ 'ਚ ਚਿੱਟਾ ਤੋਲਿਆ।
ਜੀ, ਜਿਹੜੀ ਰੈਲੀ ਆਪਾਂ ਪਿੰਡਾਂ ਦੇ ਵਿੱਚੋਂ ਦੋ ਤਿੰਨ ਪੰਡੋਰੀਆਂ ਵਾ, ਇੱਧਰ ਪਿੰਡ ਮੂਸਾ ਵਾ, ਤੇ ਤੁਹਾਨੂੰ ਅੱਗੇ ਵੀ ਵਿਖਾਉਣੇ ਆ ਵੀ ਜਿਹੜੀ ਰੈਲੀ ਆ, ਗੱਡੀ ਘੱਟੋ ਘੱਟ ਜ਼ਿਆਦਾ ਨਹੀਂ ਤੇ 200-250 ਗੱਡੀ ਆ। ਪਿੰਡਾਂ ਦੇ ਵਿੱਚੋਂ ਨਿਕਲਦੇ ਆ ਤੇ ਬਹੁਤ ਸਪੋਰਟ ਕਰਦੇ ਆ ਆਪਣੇ ਪਿੰਡਾਂ 'ਚ ਵੀ ਲੋਕੀ। ਆਪਾਂ ਨੂੰ ਮੰਨ ਲਓ ਕਿ ਹੱਥ ਜੋੜਨੇ ਆਪਾਂ ਲੋਕਾਂ ਅੱਗੇ ਵੀ ਚਲੋ ਸਿੱਖੀ ਦੇ ਰਾਹ ਚੱਲੀਏ, ਧਰਮ ਕਾਇਮ ਕਰੀਏ ਆਪਣਾ, ਤੇ ਲੋਕੀ ਬੜਾ ਸਤਿਕਾਰ ਕਰਦੇ ਆ। ਚਲੋ ਸਾਨੂੰ ਇਹ ਵੀ ਜਿਹੜੀ ਆ ਆਸ ਬੜੀ ਆ ਕਿ ਐਰਕੀ ਭਾਈ ਮਨਦੀਪ ਸਿੰਘ ਜ਼ਰੂਰ ਬਣਨਗੇ ਤੇ ਵੱਧ ਚੜ੍ਹ ਕੇ ਆਪਾਂ ਜਿਹੜਾ ਵਾ ਸਿੱਖੀ ਦਾ ਪ੍ਰਚਾਰ ਕਰੀਏ। ਚਲੋ ਜੇ ਮੁੰਡੇ ਮੋਨੇ ਵੀ ਆ, ਆਪਾਂ ਪ੍ਰਚਾਰ ਕਰਾਂਗੇ ਤੇ ਮਹਾਰਾਜ ਕਿਰਪਾ ਕਰੂਗਾ ਤੇ ਇਹ ਵੀ ਜੁੜਨਗੇ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਪ੍ਰਚਾਰ ਕਰਦਾ ਹੁੰਦਾ ਸੀ ਬਾਬਾ ਜੀ, ਉਦੋਂ ਜਿਹੜੇ ਮੰਨ ਲਓ ਉਹਨਾਂ ਦਾ ਪ੍ਰਚਾਰ ਹੀ ਇਦਾਂ ਦਾ ਸੀ ਕਿ ਜਦੋਂ ਬੰਦਾ ਕੋਈ ਮੋਨਾ ਜਾਂਦਾ ਸੀ ਨਾ ਉਹਨਾਂ ਦਾ, ਤੇ ਉਹ ਪ੍ਰਚਾਰ ਹੀ ਇਦਾਂ ਦਾ ਕਰਦਾ ਸੀ ਕਿ ਅੰਦਰੋਂ ਬੰਦੇ ਸਿੱਖੀ ਸਰੂਪ ਦੇ ਵਿੱਚ ਹੋ ਜਾਂਦੇ ਸੀ। ਤੇ ਸਾਡੇ ਪਿੰਡੋਂ ਵੀ ਦੋ ਤਿੰਨ, ਸਾਡਾ ਪਿੰਡ ਧਾਰੀਵਾਲ ਆ ਤੇ ਸਾਡੇ ਪਿੰਡੋਂ ਵੀ ਮੰਨ ਲਓ ਦੋ ਤਿੰਨ ਬਾਹਮਣ ਗਏ ਸੀ, ਆਉਂਦਿਆਂ ਸਿੱਖੀ ਸਰੂਪ ਬਾਹਮਣਾਂ ਨੇ ਸੀ ਜਿਹੜਾ ਉਹਨਾਂ ਰੱਖ ਲਿਆ ਸੀ। ਆਪਾਂ ਹੌਲੀ ਹੌਲੀ ਜਿਹੜਾ ਵਾ ਇਹ ਚਲੋ ਇੱਕੇ ਦਮ ਨਹੀਂ ਹੁੰਦਾ, ਹੌਲੀ ਹੌਲੀ ਚਲੋ ਮਹਾਰਾਜ ਦੇ ਜਿਹੜਾ ਨਾਂ ਤੇ ਆਪਾਂ ਧਰਮ ਦੇ ਨਾਂ ਤੇ ਵੋਟਾਂ ਪਾਉਂਦੇ ਆ। ਤੇ ਐਰਕੀ ਜਿਹੜੀ ਜਿਮਨੀ ਚੋਣ ਦਾ ਲੜਨ ਤਰਨ ਤਾਰਨ ਹਲਕੇ 'ਚ, ਤੇ ਇਹ ਤੋਂ ਬਾਅਦ ਜਿਹੜਾ ਵਾ ਰਾਜਸਥਾਨ ਹਲਕੇ 'ਚ ਵੇਖੋ, ਉੱਥੇ ਵੀ ਵੱਧ ਚੜ੍ਹ ਕੇ ਆਪਾਂ ਜਿਹੜੇ ਮੁੰਡੇ ਤਰਨ ਤਾਰਨ ਦੇ ਆ, ਉਹ ਵੀ ਆਂਦੇ ਤੁਹਾਡੇ ਨਾਲ ਆ। ਹਾਂਜੀ, ਤੇ ਬਾਕੀ ਦੱਸਦੇ ਤੁਹਾਨੂੰ ਅਗਲੇ 'ਚ।